ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਆਉਂਦੇ ਪੁਲਿਸ ਸਟੇਸ਼ਨ ਬਹਿਰਾਮਪੁਰ ਪੁਲਿਸ, ਜਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਹੈਰੋਇਨ ਤੇ ਡਰੱਗ ਮਨੀ ਸਣੇ ਕਾਬੂ ਕਰ ਲਿਆ ਹੈ। ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਡੀਐਸਪੀ ਰਜਿੰਦਰ ਮਿਨਹਾਸ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਜਿਸ ਦੇ ਆਧਾਰ ਤੇ ਟੀ ਪੁਆਇੰਟ ਆਲੂਵਾਲ ਵਿਖੇ ਏਐਸਆਈ ਰਮਨ ਕੁਮਾਰ ਨੇ ਪੁਲਿਸ ਪਾਰਟੀ ਸਮੇਤ ਇਲਾਕੇ ਦੇ ਭੈੜੇ ਅਨਸਰਾਂ ਸਬੰਧ ਵਿੱਚ ਗਸ਼ਤ ਕੀਤੀ ਤੇ ਇਸੇ ਦਰਮਿਆਨ ਟੀ ਪੁਆਇੰਟ ਆਲੂਵਾਲ ਤੋਂ ਪੈਦਲ ਆ ਰਹੇ ਦੋ ਨੌਜਵਾਨ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਜਦ ਫੜਿਆ ਜਾਂਦਾ ਹੈ ਤਾਂ ਤਲਾਸ਼ੀ ਲਈ ਗਈ ਹੈ ਤੇ ਤਲਾਸ਼ੀ ਕਰਨ ਤੇ ਇਹਨਾਂ ਦੇ ਵਿੱਚੋਂ ਮੁੰਡਾ ਜਿਹੜਾ ਕਰਨ ਉਰਫ ਕੰਨੂ ਹੈ ਤੇ ਇਸ ਦੇ ਨਾਲ ਹੀ ਇਸ ਨੂੰ ਜਦ ਚੈੱਕ ਕੀਤਾ ਗਿਆ ਤਾਂ ਇਸ ਦੇ ਕੋਲੋਂ ਇੱਕ ਮੋਮੀ ਲਿਫਾਫਾ ਮਿਲਦਾ ਹੈ, ਜਿਸ ਦੇ ਵਿੱਚ 258 ਗ੍ਰਾਮ ਹੈਰੋਇਨ ਤੇ 2200 ਰੁਪਏ ਦੀ ਡਰੱਗ ਮਨੀ ਬਰਾਮਦ ਹੋਈ। ਤੇ ਇਸ ਦੇ ਨਾਲ ਹੀ ਜਦ ਆਰੋਪੀ ਸੈਮਦੀਪ ਦੀ ਤਲਾਸ਼ੀ ਲਈ ਗਈ ਹੈ ਤਾਂ ਉਸ ਦੀ ਪਹਿਨੀ ਹੋਈ ਕੈਪਰੀ ਦੇ ਵਿੱਚੋਂ ਇੱਕ ਪਿਸਟਲ 32 ਬੋਰ ਸਣੇ ਮੈਗਜ਼ੀਨ ਬਰਾਮਦ ਹੁੰਦਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਦੋਸ਼ੀ ਸੈਮਦੀਪ ਉਰਫ ਸੈਮ ਤੇ ਕਰਨ ਉਰਫ ਕੰਨੂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਬਾਬਤ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਵੱਖੋ ਵੱਖਰੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਤੇ ਦੋਵਾਂ ਨੂੰ ਗ੍ਰਿਫਤਾਰ ਕਰਕੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜੋ ਰੀਸੈਂਟਲੀ ਸਾਡਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਮਾਣਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ ਤੇ ਸਾਡੇ ਐਸਐਚਓ ਬਹਿਰਾਮਪੁਰ, ਉਹਨਾਂ ਦੇ ਨਾਲ ਸਾਡੀ ਗੁਰਦਾਸਪੁਰ ਦੀ ਸਪੈਸ਼ਲ ਬ੍ਰਾਂਚ ਦੀ ਟੀਮ, ਇਹਨਾਂ ਨੇ ਬਹਿਰਾਮਪੁਰ ਏਰੀਏ 'ਚ ਨਾਕਾ ਲਗਾਇਆ ਹੋਇਆ ਸੀ। ਉਸ ਨਾਕੇ ਦੌਰਾਨ ਦੋ ਲੜਕੇ, ਇੱਕ ਸੈਮਦੀਪ, ਦੂਜਾ ਕਰਨ, ਇਹ ਪਿੰਡ ਅਗਵਾਨ ਪੈਂਦਾ ਥਾਣਾ ਕਲਾਨੌਰ, ਇਹ ਦੋਨੇ ਹੀ ਗ੍ਰਿਫਤਾਰ ਕੀਤੇ ਸੀ। ਇਹਨਾਂ ਕੋਲੋਂ 254 ਗ੍ਰਾਮ ਹੈਰੋਇਨ, ਇੱਕ 32 ਬੋਰ ਪਿਸਟਲ, 2200 ਰੁਪਈਆ ਇਹਨਾਂ ਕੋਲ ਡਰੱਗ ਮਨੀ ਬਰਾਮਦ ਹੋਈ ਔਰ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਅਧੀਨ ਪਰਚਾ ਦਰਜ ਕਰ ਲਿਆ। ਐਫਆਈਆਰ ਨੰਬਰ ਹੈਗੀ ਸਾਡੀ 56 ਥਾਣਾ ਬਹਿਰਾਮਪੁਰ ਵਿੱਚ। ਔਰ ਇਨੀਸ਼ੀਅਲ ਇਨਕੁਆਇਰੀ ਤੋਂ ਜੋ ਜਾਂ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਾ ਹੈ ਕਿ ਇਹ ਪਿਸਟਲ ਕੁਝ ਮਹੀਨੇ ਪਹਿਲਾਂ ਕਾਦੀਆਂ ਜਿਹੜਾ ਹੈਗਾ ਗਨ ਹਾਊਸ, ਉੱਥੋਂ ਚੋਰੀ ਹੋਇਆ ਸੀ। ਸੋ ਆਪਾਂ ਇਹਦੇ ਪਿੱਛੇ ਜਾ ਕੇ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ, ਜੋ ਸਾਨੂੰ ਹੈਰੋਇਨ ਮਿਲੀ ਹੈ। ਇਸ ਤੋਂ ਇਲਾਵਾ ਇਹਨਾਂ ਬੰਦਿਆਂ ਦਾ ਜੋ ਇਹਨਾਂ ਪਿਸਟਲ ਰੱਖਿਆ ਸੀ, ਕਿਸ ਪਰਪਸ ਲਈ ਯੂਜ਼ ਕੀਤਾ, ਇਹਨਾਂ ਦਾ ਕੀ ਮਕਸਦ ਸੀ, ਉਹ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਅੱਜ ਆਪਾਂ ਕੋਰਟ 'ਚ ਪੇਸ਼ ਕੀਤਾ, ਪੁਲਿਸ ਰਿਮਾਂਡ ਮਿਲਿਆ ਤੇ ਇਹਦੀ ਜਿਹੜੀ ਹੈ ਉਹ ਥਾਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਪਾਂ ਅੱਜ ਇੰਟਰੋਗੇਟ ਕਰਾਂਗੇ ਹੁਣ ਆਪਾਂ, ਕਿਉਂਕਿ ਅਸੀਂ ਪੁਲਿਸ ਰਿਮਾਂਡ ਲੈ ਲਿਆ, ਉਹ ਦੇਖਾਂਗੇ ਵੀ ਇਹਨਾਂ ਦਾ ਪਿਸਟਲ ਰੱਖਣ ਦਾ ਮਕਸਦ ਕੀ ਸੀ। ਬਹਿਰਹਾਲ ਜੋ ਆਪਾਂ ਇਹਦੀ ਜੋ ਇਨੀਸ਼ੀਅਲ ਇਹਦਾ ਬੈਕਗ੍ਰਾਉਂਡ ਹੈਗਾ ਜਾਂ ਬੈਕ ਹਿਸਟਰੀ ਹੈਗੀ ਹੈ, ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਔਰ 307 ਦੇ ਚੋਰੀ ਠੱਗੀਆਂ ਦੇ ਮੁਕੱਦਮੇ ਦਰਜ ਹੈ। ਦੇਖੋ ਜੀ, ਕ੍ਰਾਈਮ ਤੇ ਹਮੇਸ਼ਾ ਐਗਜ਼ਿਸਟ ਕਰਦਾ ਰਹਿੰਦਾ ਹੈ। ਗੱਲ ਹੈ ਕਿ ਪੁਲਿਸ ਅਲਰਟ ਹੈ, ਪੰਜਾਬ ਪੁਲਿਸ ਪੂਰਾ ਸਤਰਕ ਨਾਲ ਕੰਮ ਕਰਦੀ ਹੈ ਔਰ ਇਲਾਕੇ ਦੇ ਵਿੱਚ ਕਿਸੇ ਵੀ ਜਿਹੜਾ ਬੈਡ ਅਨਸਰ ਹੈ, ਉਹਨੂੰ ਪਨਪਣ ਨਹੀਂ ਦਿੱਤਾ ਜਾਏਗਾ।